ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਜਿਹੜੇ ਸਕਰੀਨ ਤੇ ਤੁਸੀਂ ਦੋ ਐਨੀਮਲ ਦੇਖ ਰਹੇ ਹੋ, ਇਹ ਦੋਨੇ ਬਾਈ ਉਹਨਾਂ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਰਦੀਪ ਸਿੰਘ ਹੈ ਜੀ, ਪਿੰਡ ਬਿਲਾਸਪੁਰ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਇੱਕ ਇਕਵੰਜਾ ਸੱਤਰ ਅੱਠ ਸੌ ਵੀਹ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਇੱਕ ਇੱਕ ਇਕਵੰਜਾ ਸੱਤਰ ਅੱਠ ਸੌ ਵੀਹ।
ਠੀਕ ਹੈ ਜੀ। ਇੱਕ ਨੰਬਰ ਬਾਈ ਗਾਂ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂਣਾ ਵੀਰੇ ਨੇ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਤਕਰੀਬਨ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਤਰੀਕ ਮੁਤਾਬਕ ਜੀ।
ਡੇਟ ਮੁਤਾਬਕ ਪਾਏ। ਠੀਕ ਹੈ ਬਾਈ। ਪਿਛਲੇ ਸੂਏ ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ?
ਪਿਛਲੇ ਸੂਏ ਸਤਾਰਾਂ ਅਠਾਰਾਂ ਲੀਟਰ ਸੀਗਾ ਜੀ।
ਚੋਇਆ ਵਾ ਆਪਣੇ।
ਹਾਂਜੀ।
ਠੀਕ ਹੈ, ਸੀਲ ਸਲੱਗ ਪੂਰੀ ਸੀ ਜੀ?
ਸੀਲ ਸਲੱਗ ਪੂਰੀ ਹੈ ਜੀ।
ਥਣਾਂ ਦੀ ਵੀ ਓਕੇ ਹੈ ਜੀ?
ਬਿਲਕੁਲ ਜੀ।
ਠੀਕ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਸੀਲ ਸਲੱਗ ਕਰਮ ਵਾਲਾ ਪੂਰਾ। ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂੰਦੀ ਹੈ, ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ। ਪਿਛਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਆਪਣਾ ਚੋਇਆ ਵਾ। ਐਤਕੀ ਦੁੱਧ ਸੇਵਾ ਦਾ, ਕਿਉਂਕਿ ਕੱਲੀ ਕੱਚੀ ਕੱਚੀ ਹੈ ਜੀ। ਬਾਕੀ ਫੁੱਲ ਵਜਨ ਵਜੂਦ ਵਾਲੀ ਤੇ ਵੇਟ ਵਾਲੀ ਵਹਿੜ ਆ ਜੀ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। ਦਿਨ ਹਜੇ ਬਹੁਤ ਪਏ ਆ ਡੇਟ ਮੁਤਾਬਕ, ਉਦੋਂ ਤੱਕ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰਨਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਹਵਾਨਾ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਸੋਹਣਾ ਵਾਲ ਟਿੱਲਾਂ ਬਹੁਤ ਨੇ। ਪੰਦਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਸੋਹਣਾ ਗੁਲਾਬੀ ਥਣ ਆ, ਸੀਲ ਸਲੱਗ ਪੂਰੀ ਆ। ਐਤਕੀ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਬਾਕੀ ਫੁੱਲ ਕੱਦ ਕਾਠ ਵਾਲੀ ਤੇ ਵਜਨ ਵਾਲੀ ਆ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। ਮੁੱਲ ਬਾਈ ਇਹਦਾ ਜੀ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ। ਠੀਕ
ਹਾਂਜੀ, ਕਿਉਂਕਿ ਹਜੇ ਕੱਚੀ ਹੈਗੀ, ਜਿਵੇਂ ਜਿਵੇਂ ਤਿਆਰ ਹੋਈ ਜਾਊ ਉਵੇਂ ਰੇਟ ਵਧੀ ਜਾਂਦੇ ਨੇ।
ਠੀਕ ਹੈ ਜੀ। ਬਾਈ ਕਹਿੰਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਅੱਜ ਕੱਚੀ ਦਾ ਮੁੱਲ ਹੋਰ ਹੋਊਗਾ ਤੇ ਜਿੱਦੇ ਕਰਮ ਵਾਲੀ ਦਸਾਂ ਬਾਰਾਂ ਦਿਨਾਂ ਨੂੰ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊਗਾ। ਦੋ ਨੰਬਰ ਵੀਰੇ ਬਾਹਰ ਹੀ ਲਿਆਈ ਉਹਨੂੰ। ਸੂਆ ਬਾਈ ਕਿੰਨਵਾਂ ਸੂੰਦੀ ਹੈ ਜੀ ਦੋ?
ਇਹ ਪਹਿਲਣ ਹੈ ਜੀ।
ਪਹਿਲਾ ਸੂਆ ਜੀ। ਠੀਕ ਆ ਬਾਈ, ਕਿੰਨੇ ਦਿਨ ਲੈ ਜੂ ਜੀ ਹਜੇ?
ਇਹ ਵੀ ਤਕਰੀਬਨ ਵੀਰੇ ਦਸ ਤੋਂ ਪੰਦਰਾਂ ਦਿਨ ਲੈ ਜੂ ਜੀ।
ਠੀਕ ਆ, ਇਹ ਵੀ ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਹੈ। ਵਹਿੜ ਬਹੁਤ ਚੰਗੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ, ਜਦੋਂ ਬਾਹਰ ਆ ਗਈ ਤੁਹਾਨੂੰ ਦਿਖਾਉਂਦੇ ਆ। ਪੂਰੇ ਚੰਗੇ ਕੱਦ ਕਾਠ ਦੀ ਤੇ ਚੰਗੇ ਵਜਨ ਵਾਲੀ ਹੈ ਜੀ। ਸੋਹਣੀ ਫੇਸ ਕੁਆਲਿਟੀ, ਬਰੀਡ ਵਾਈਜ਼ ਬਹੁਤ ਚੰਗੀ ਆ। ਬਾਕੀ ਪੂਰੇ ਹੈਵੀ ਬੋਡੀ weight ਦੀ, ਦਸ ਤੋਂ ਬਾਰਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ ਜੀ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਪੂਰਾ ਸੋਹਣਾ ਤੇ ਟੌਪ ਦਾ ਹਵਾਨਾ।
ਵਾਲ ਢਿੱਲਾਂ ਹਵਾਨੇ 'ਚ ਚੰਗੀਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਸੰਭੀ ਪਲੀ ਬਹੁਤ ਹੈ ਜੀ, ਚੰਗੀ ਸੇਵਾ ਬਾਈ ਹੋਣਾਂ ਦੀ। ਥਣਾਂ ਦੇ ਸਾਈਜ਼ ਸੋਹਣੇ, ਗੈਪ ਤੇ ਲੱਗੀ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਕੱਲੀ ਕੱਚੀ ਕੱਚੀ ਆ ਜੀ, ਜਿੱਦੇ ਤਿਆਰ ਹੋਊਗੀ ਉਹਦੇ ਗੱਲਾਂ ਕਰਾਉਣੀਆਂ ਵੈੜ ਨੇ ਜੀ। ਥਣ ਪੂਰਾ ਟੌਪ ਦਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਸੋਹਣਾ ਕੱਟ ਵਾਲਾ ਹਵਾਨਾ ਤਿਆਰ ਕਰੂਗੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੀਲ ਸਲੱਗ ਬਾਈ ਇਹ ਵੀ ਪੂਰੀ ਹੈ ਜੀ।
ਸੀਲ ਇਹ ਵੀ ਬਹੁਤ ਘਰ ਦੀ ਵੈੜ ਆ ਵੀਰੇ ਬਾਕੀ।
ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਸੀਗਾ ਵੀਰੇ ਛੱਬੀ ਲੀਟਰ ਦੁੱਧ ਦਾ ਜੀ।
ਠੀਕ ਆ, ਆਪਣਾ ਚੋਇਆ ਬਾਈ। ਠੀਕ ਹੈ ਜੀ।
ਹਾਂਜੀ।
ਇਹਦੀ ਮਾਂ ਥੱਲੇ ਬਾਈ ਕਹਿੰਦਾ ਛੱਬੀ ਲੀਟਰ ਦੁੱਧ ਸੀਗਾ। ਐਤਕੀ ਕਿੰਨਾ ਕੁ ਪਾਜੂ ਬਾਈ?
ਪਹਿਲਾਂ ਵੈੜ ਆ ਵੀਰੇ, ਦੇਖੋ ਸੇਵਾ ਤੇ ਆ ਜੀ।
ਸੇਵਾ ਤੇ ਆ। ਅੰਦਾਜ਼ਾ ਜਾਨੀ ਸੋਲਾਂ ਸਤਾਰਾਂ ਕਿਲੋ ਤਾਂ ਪਾ ਹੀ ਜਾਊ, ਕਿਉਂਕਿ ਕੱਦ ਵਜਨ ਵਾਲੀ ਹੈ ਜੀ। ਸੋਲਾਂ ਸਤਾਰਾਂ ਕਿਲੋ ਬਾਹਲਾ ਵੀ ਨਹੀਂ, ਜੇ ਸੇਵਾ ਵਾਲੇ ਘਰੇ ਉੱਠ ਗਈ ਤਾਂ ਹੋ ਸਕਦਾ ਵੀਹ ਪਾ ਜੇ। ਇਹਦਾ ਵੀ ਬਾਈ ਮੁੱਲ ਫੋਨ ਤੇ ਜੀ।
ਇਹਦਾ ਵੀ ਫੋਨ ਤੇ ਗੱਲ।
ਠੀਕ ਆ ਜੀ, ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਕਰ ਲੈਣਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।